ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੋਮਣੀ ਗੱਤਕਾ ਅਖਾੜਾ ਅਤੇ ਸੇਵਕ ਜੱਥਾ ਇਸ਼ਨਾਨ ਗੁਰਦੁਆਰਾ ਬਾਬਾ ਸ਼ਹੀਦਗੰਜ ਸਾਹਿਬ ਵੱਲੋਂ ਗੁਰਦੁਆਰਾ ਸਾਹਿਬ ਦੇ ਗੁੰਬਦਾਂ ਦੀ ਇਸ਼ਨਾਨ ਸੇਵਾ ਕੀਤੀ ਗਈ। ਜੱਥੇ ਦੇ ਮੁੱਖ ਸੇਵਾਦਾਰ ਸੁਖਵੰਤ ਸਿੰਘ ਬਿੱਟੂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਉਹਨਾਂ ਦੇ ਜੱਥੇ ਵੱਲੋਂ ਪਿਛਲੇ ਪੰਜਾਹ ਸਾਲਾਂ ਤੋਂ ਇਹ ਸੇਵਾ ਨਿਰੰਤਰ ਕੀਤੀ ਜਾਂਦੀ ਹੈ ਅਤੇ ਜੱਥੇ ਦੇ ਸਾਰੇ ਹੀ ਮੈਂਬਰ ਬੜੇ ਹੀ ਉਤਸ਼ਾਹ ਨਾਲ ਇਹ ਸੇਵਾ ਕਰਦੇ ਹਨ ਅਤੇ ਉਹ ਕਰਮਾਂ ਵਾਲੇ ਨੇ ਕਿ ਬਾਬਾ ਜੀ ਨੇ ਉਹਨਾਂ ਨੂੰ ਇਹ ਸੇਵਾ ਸੌਂਪੀ ਹੈ। ਉਹਨਾਂ ਸਾਰੀ ਸੰਗਤ ਨੂੰ ਅਪੀਲ ਕੀਤੀ ਕਿ ਸਾਰੇ ਹੀ ਬਾਬਾ ਜੀ ਦੇ ਦਰ ਨਾਲ ਜੁੜੋ ਅਤੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਮੌਕੇ ਉਸਤਾਦ ਕਮਲਪ੍ਰੀਤ ਸਿੰਘ, ਇੰਦਰਪ੍ਰੀਤ ਸਿੰਘ, ਗੁਰਵਿੰਦਰ ਸਿੰਘ, ਰਾਜਵਿੰਦਰ ਸਿੰਘ ਰਾਜੂ, ਰਵਿੰਦਰ ਸਿੰਘ ਰਵੀ, ਲਾਲਜੀਤ ਸਿੰਘ ਲਾਲੀ, ਸਰੂਪ ਸਿੰਘ ਅਤੇ ਜਗਜੀਤ ਸਿੰਘ ਜੱਗਾ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
ਇਹ ਜੀ ਪਿਛਲੇ ਕਮ ਸੇ ਕਮ ਪੰਜਾਹ ਸਾਲਾਂ ਤੋਂ ਇਹ ਸਾਰੇ ਫੌਜ ਜਿਹੜੀ ਸਿੰਘਾਂ ਦੀ, ਬਾਬਾ ਦੀਪ ਸਿੰਘ ਦੀ ਫੌਜ ਆ, ਸ਼ਹੀਦਾਂ ਦੇ ਗੱਤਕੇ ਅਖਾੜੇ ਵਾਲੇ ਆ, ਸੇਵਕ ਜਥਾ ਇਸ਼ਨਾਨ ਦੇ ਆ, ਇਹ ਸਾਰੇ ਰਲ ਮਿਲ ਕੇ ਬਹੁਤ ਚਿਰ ਤੋਂ, ਬਚਪਨ ਤੋਂ, ਛੋਟੇ ਛੋਟੇ ਹੁੰਦੇ ਤੋਂ ਸਾਰੇ ਆਉਂਦੇ ਸੀ, ਸੇਵਾ ਕਰਦੇ ਹੁੰਦੇ ਸੀ, ਉਦੋਂ ਦੀ ਇਹ ਸੇਵਾ ਕਰਦੇ ਪਏ ਨੇ। ਬਸ ਸੇਵਾ ਹੀ ਹੈਗੀ ਸਭ ਕੁਝ, ਸੇਵਾ ਦੇ ਸੇਵਾ 'ਚ ਹੀ ਸਭ ਕੁਝ ਮਿਲਣਾ, ਦਾਤ ਹੀ ਸੇਵਾ 'ਚੋਂ ਮਿਲਣੀ ਸਾਰਾ ਕੁਝ। ਸੇਵਾ ਮਹਾਰਾਜ ਆਪ ਹੀ ਲੈਂਦੇ ਪਏ, ਸਾਡੇ ਕੋਲ ਕੌਣ, ਅਸੀਂ ਕਰ ਹੀ ਨਹੀਂ ਸਕਦੇ ਸੇਵਾ। ਇਹ ਤਾਂ ਪਰਮੇਸ਼ਰ ਦਾ ਤਰਸ ਹੈਗਾ ਜਿਹੜੇ ਸਾਡੇ ਕੋਲ ਸੇਵਾ ਲੈ ਰਹੇ ਨੇ। ਬਾਕੀ ਵੀ ਅਸੀਂ ਸਾਰਿਆਂ ਨੂੰ ਕਹਿੰਦੇ ਆਇਆ ਕਰੋ, ਹੱਥੀਂ ਸੇਵਾ ਕਰਿਆ ਕਰੋ, ਸੇਵਾ 'ਚ ਬੜੀ ਬਰਕਤ ਹੈ, ਸੇਵਾ ਬੜੀ ਪ੍ਰਵਾਨ ਹੈ, ਸੇਵਾ 'ਚ ਤਾਕਤ ਬਹੁਤ ਹੈਗੀ, ਸੇਵਾ ਕਰਿਆ ਕਰੋ ਸਾਰੇ ਆ ਕੇ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਬਿਨ ਸੇਵਾ ਤੇਰੇ ਹੱਥ ਪੈਰ ਬਿਨਾਂ ਜਣੇ ਉਹ ਹੱਥ ਪੈਰ ਕਿਸੇ ਕੰਮ ਦੇ ਨਹੀਂ ਜਿੰਨਾ ਸੇਵਾ ਨਹੀਂ ਕਦੀ ਕੀਤੀ। ਬਸ ਸੇਵਾ ਕਰੋ, ਹੱਥੀਂ ਸੇਵਾ ਕਰੋ, ਮਾਇਆ ਨਾਲ ਵੀ ਪ੍ਰਵਾਨ ਹੈ, ਪਰ ਸੇ- ਹੱਥੀਂ ਸੇਵਾ ਪਹਿਲੇ ਪ੍ਰਵਾਨ ਹੈ। ਸੇਵਾ ਜ਼ਰੂਰ ਕਰਿਆ ਕਰੋ ਆ ਕੇ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ। ਔਰ ਸੇਵਾ 'ਚ ਨਿਮਰਤਾ ਵੀ ਰੱਖਿਆ ਕਰੋ, ਕੋਈ ਤੁਹਾਨੂੰ ਕੋਈ ਗੱਲ ਛੋਟੀ ਮੋਟੀ ਕਹਿ ਵੀ ਦੇਵੇ, ਉਹਦੀ ਗੱਲ ਬਰਦਾਸ਼ਤ ਕਰ ਜਿਆ ਕਰੋ। ਹਾਂਜੀ, ਇਹ ਇਹ ਜੀ ਸਵੇਰ ਦੇ ਅੱਠ ਵਜੇ ਦੇ ਲੱਗੇ ਇਹਨਾਂ, ਰਾਤੀ ਸਾਰੀ ਰਾਤ ਵੀ ਸੇਵਾ ਕਰਨੀ, ਸਰਫ ਦੀ ਸੇਵਾ ਵੀ ਸ਼ੁਰੂ ਹੋਣੀ ਰਾਤੀ ਨੌ ਵਜੇ, ਫਿਰ ਰਾਤੀ ਤਿੰਨ ਵਜੇ ਤੱਕ ਸੇਵਾ ਚੱਲਣੀ। ਫਿਰ ਇਹਨਾਂ ਪੂਰਾ ਗੁਰਦੁਆਰਾ ਸਾਰਾ ਧੁਆਈ ਕਰਕੇ, ਸਾਰੇ ਸੰਗਤਾਂ ਨੇ, ਸਾਰੇ ਸਿੰਘਾਂ ਨੇ ਧੁਆਈ ਕਰਕੇ, ਸਾਫ ਸੁਥਰਾ ਕਰਕੇ, ਇਹ ਰੋਜ਼ ਹੀ ਕਰਦੇ ਜੀ ਸੇਵਾ, ਇਹ ਰੋਜ਼ ਹੀ ਗੁਰੂ ਸਾਹਿਬ ਕਰਦੇ ਨਹੀਂ, ਮਹਾਰਾਜ ਲੈਂਦੇ ਨੇ ਸੇਵਾ। ਐਵੇਂ ਕਈ ਵਾਹਿਗੁਰੂ ਇਹ ਪਰਮੇਸ਼ਰ ਆਪ ਲੈਂਦੇ ਨੇ, ਤਰਸ ਕਰਕੇ ਸਾਡੇ ਕੋਲ ਸੇਵਾ ਲੈਂਦੇ ਨੇ ਆਪ ਹੀ ਪਰਮੇਸ਼ਰ, ਉਹਨਾਂ ਦੀ ਉਹ ਕਿਰਪਾ ਹੈਗੀ ਹੈ ਸਾਡੇ ਤੇ, ਅਸੀਂ ਤੇ ਕੁਝ ਵੀ ਨਹੀਂ, ਕਿਸੇ ਜੋਗੇ ਨਹੀਂ ਹੈਗੇ। ਮਹਾਰਾਜ ਸੇਵਾ ਕਰਨ ਵਾਲੇ ਥੋੜੀ ਸੇਵਾ ਤੇ ਉਹ ਲੈ ਲੈ ਰਹੇ ਨੇ, ਸਾਰੇ ਸੇਵਾ ਕਰਦੇ ਨੇ, ਰੋਜ਼ ਆਉਂਦੇ ਨੇ, ਡੇਲੀ ਆਉਂਦੇ ਨੇ, ਸੇਵਾ ਕਰਕੇ ਚਲੇ ਜਾਂਦੇ ਨੇ। ਕਈ ਵਿੱਚ ਨਗ ਵੀ ਬੜੇ ਪੈਂਦੇ ਨੇ, ਕੀ ਕਰੀਏ, ਕਾਰੋਬਾਰੀ ਬੰਦੇ ਆ ਸਾਰੇ, ਵੇਖਣਾ ਪੈਂਦਾ ਬੜਾ ਕੁਝ। ਬੜੀ ਬਹੁਤ ਰੌਣਕਾਂ ਵੱਧ ਰਹੀਆਂ, ਲੱਖਾਂ ਦੀ ਸੰਗਤ ਜਾਂਦੀਆਂ, ਝੋਲੀਆਂ ਭਰਦੀਆਂ ਤੇ ਰੌਣਕਾਂ ਵੱਧਦੀਆਂ ਨੇ, ਤੇ ਕੋਈ ਕਿਤੇ ਜਾਂਦਾ, ਕੋਈ ਇੱਥੋਂ ਕੋਈ ਮਿਲਦਾ ਤੇ ਤਾਂ ਹੀ ਆਉਂਦੇ ਨਾ, ਦੇਖੋ ਐਵੇਂ ਥੋੜੀ ਕੋਈ। ਬਾਕੀ ਇੱਕ ਹੋਰ ਵੀ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਆ ਲੋਕਾਂ ਨੂੰ, ਜਿਵੇਂ ਕਿ ਮਤਲਬ ਇੱਥੇ ਇਹ ਬਾਜ਼ਾਰ ਵਾਲੇ ਨੇ ਲਾਗੇ ਚਾਗੇ ਚਾਟੀਵਿੰਡ ਚੌਂਕ ਦੇ ਅੰਦਰ ਬਾਹਰ ਹੈਗੇ ਨੇ ਜਿਹੜੇ ਮੇਰੇ ਵੀਰ, ਇਹਨਾਂ ਇਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਜਿਹੜਾ ਥੋੜਾ ਨਾ ਆਪਣੀ ਰੇੜੀਆਂ ਜਿਹੜੀਆਂ ਲਾਉਂਦੇ ਨਾ, ਪਿੱਛੇ ਪਿੱਛੇ ਥੋੜੀਆਂ ਕਰਕੇ ਲਾ ਲਿਆ ਕਰਨ, ਸੰਗਤ ਨੂੰ ਲੰਘਣ ਲੱਗਿਆ ਬੜੀ ਦਿੱਕਤ ਹੁੰਦੀ ਹੈ।
ਬਹੁਤ ਦਿੱਕਤ ਹੁੰਦੀ ਹੈ। ਅਸੀਂ ਇਹ ਬਹੁਤ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਆਪਣੀਆਂ ਰੇਹੜੀਆਂ ਥੋੜ੍ਹੀਆਂ ਪਿੱਛੇ ਕਰ ਲਿਆ ਕਰੋ ਤਾਂ ਕਿ ਇੱਕ ਦੋ ਦਿਨ ਵਾਸਤੇ ਥੋੜ੍ਹਾ ਵੇਖ ਲਿਆ ਕਰੋ। ਨਾਲੇ ਜਿਹੜੇ ਸਕੂਟਰ ਲਾਉਂਦੇ ਨੇ, ਮੋਟਰਸਾਈਕਲ ਲਾਉਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਪਿਆਰ ਨਾਲ ਕਹਿ ਦਿਆ ਕਰੋ, ਵੀਰ ਆਪ ਥੋੜ੍ਹਾ ਨਾਲ ਕਰਕੇ ਲਾ। ਅੱਧੀ ਅੱਧੀ ਸੜਕਾਂ ਮੱਲੀਆਂ ਹੁੰਦੀਆਂ, ਲੰਘਿਆ ਜਾਂਦਾ ਨਹੀਂ, ਰਸ਼ ਪੈ ਜਾਂਦਾ, ਫਿਰ ਚੋਰੀਆਂ ਹੋ ਜਾਂਦੀਆਂ, ਜੇਬੇ ਕੱਟੇ ਜਾਂਦੇ, ਫਿਰ ਲੜਾਈ ਝਗੜੇ ਵੀ ਹੁੰਦੇ ਮੁਫਤ ਦੇ, ਫਿਰ ਫਜ਼ੂਲ ਦੇ। ਤਾਂ ਕੀ ਫ- ਕੀ ਲੈ ਜਾਣਾ ਗੁਰੂ ਦੇ ਘਰੋਂ ਜੇ ਆ ਕੇ ਗੁ- ਇੱਥੇ ਲੱਖਾਂ ਸੰਗਤ ਆ ਕੇ ਤੇ ਰਾਤੀ ਜਾਗਦੀ ਹੈ, ਸਵੇਰੇ ਸੇਵਾ ਕਰਦੀ ਹੈ, ਤੇ ਅਸੀਂ ਤੁਸੀਂ ਅਸੀਂ ਕੀ ਕਰਦੇ ਹਾਂ? ਦੁਕਾਨਾਂ ਦੇ ਅੱਗੇ ਰੇਹੜੀਆਂ ਲਾ ਕੇ ਹੁਣ ਲ- ਉਹਨਾਂ ਦਾ ਸਗੋਂ ਕੰਮ ਖਰਾਬ ਕਰਦੇ, ਸੇਵਾ ਨਹੀਂ ਕਰਦੇ ਆਪਾਂ, ਸੇਵਾ ਤਾਂ ਕਰਨੀ ਨਹੀਂ, ਤੇ ਆ ਉਹ ਸਗੋਂ ਸਗੋਂ ਜਿਹੜੇ ਸੇਵਾ ਕਰਨ ਆਉਂਦੇ ਨੇ ਉਹਨਾਂ ਵਿਚਾਰਿਆਂ ਨੂੰ ਤੰਗ ਕਰਨਾ।
ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ
ਸ਼ਹੀਦੀ ਦਿਹਾੜੇ ਨੂੰ ਸਮਰਪਿਤ
ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੱਤਕਾ ਅਖਾੜਾ ਅਤੇ ਸੇਵਕ ਜਥਾ ਇਸ਼ਨਾਨ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਥੇ ਵੱਲੋਂ ਅੱਜ ਇਹ ਜਿਹੜੇ ਗੁੰਬਦਾਂ ਦੀ, ਗੁਰਦੁਆਰਾ ਸਾਹਿਬ ਦੇ ਗੁੰਬਦਾਂ ਦੀ ਇਸ਼ਨਾਨ ਸੇਵਾ ਕਰਵਾਈ ਗਈ ਔਰ ਹਰ ਸਾਲ ਹੀ ਇਹ ਪਿਛਲੇ ਲਗਭਗ ਪੰਜਾਹ ਸਾਲ ਤੋਂ ਇਹ ਸੇਵਾ ਲਗਾਤਾਰ ਚੱਲ ਰਹੀ ਹੈ। ਔਰ ਇਹਨਾਂ ਸਾਰੇ ਸਿੰਘਾਂ ਨੇ, ਇਹਨਾਂ ਸਾਰਿਆਂ ਸੇਵਕਾਂ ਨੇ ਸੰਗਤ ਨੂੰ ਅਪੀਲ ਕੀਤੀ ਕਿ ਇਸੇ ਤਰ੍ਹਾਂ ਮਹਾਰਾਜ ਦੇ ਦਰ ਨਾਲ ਜੁੜੇ ਰਹੋ, ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਵੱਧ ਚੜ੍ਹ ਕੇ ਸਾਰੇ ਹੀ ਦਿਹਾੜੇ ਗੁਰੂ ਸਾਹਿਬਾਨ ਦੇ ਮਨਾਇਆ ਕਰੀਏ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।